ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ। ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ ਗਿਆ। ਬਾਹਾਂ ਤੇਰੇ ਵਿਛੜਨ ਜਿਹੀਆਂ ਮਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਤੇਰੀ ਚੁੱਪ ਨੇ ਜੀਰ ਹੀ ਲਈਆਂ ਸਾਰੀਆਂ, ਓਏ ਮੈਂ ਤੈਨੂੰ। ਕੱਲ੍ਹ ਨੂੰ ਫਿਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਕੱਲ੍ਹ ਨੂੰ ਫਿਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਜੇ ਸੱਜਣਾ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ, ਓ ਜੇ ਸੱਜਣਾ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ। ਤੇਰੀ ਚੁੱਪ ਨੇ ਜੀਰ ਹੀ ਲਈਆਂ ਤੇਰੀ ਚੁੱਪ ਨੇ ਜੀਰ ਹੀ ਲਈਆਂ ਸਾਰੀਆਂ। ਘਰ ਵਾਪਸ ਵੀ ਹੋਣਾ। ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ, ਮੈਂ
ਛਿੰਦਾ ਦੇਵ ਥਰੀਕੇ ਵਾਲੇ ਤੋਂ ਮੰਗ ਰਿਹਾ ਸੀ ਵੀ ਤੂੰ ਮੈਨੂੰ ਦੇ ਦੇ, ਪਰ ਉਹ ਕਰਦਾ ਸੀ ਜਰਾ ਅੜੀ। ਅਖੀਰ ਤੇ ਮੈਂ ਮਾਡਲ ਟਾਊਨ ਲੁਧਿਆਣੇ ਰਹਿੰਦਾ ਸੀ। ਮੇਰਾ ਤੇ ਛਿੰਦੇ ਦਾ ਉਦੋਂ ਕਾਫੀ ਪਿਆਰ ਪੈ ਚੁੱਕਿਆ ਸੀ। ਇਹ ਮੈਨੂੰ ਕਹਿੰਦਾ ਵੀ ਉੱਠ ਕੇ ਮੇਰੇ ਨਾਲ ਤੁਰ ਤੇ ਰਾਹ 'ਚ ਤੈਨੂੰ ਦੱਸੂਗਾ ਕੰਮ ਕੀ ਆ।
ਮੈਂ ਉਦੋਂ ਬਾਈ ਚਾਂਸ ਮੋਟਰਸਾਈਕਲ ਜੋਗਾ ਹੋ ਗਿਆ ਸੀ, ਜੱਜ ਦੀ ਜਿਹਨੂੰ ਜਾਵਾ ਕਹਿੰਦੇ ਸੀ। ਅਸੀਂ ਉਹਦੇ ਤੇ ਕਿੱਕ ਮਾਰੀ, ਛਿੰਦੇ ਦਾ ਸਾਈਕਲ ਉੱਥੇ ਖੜ੍ਹਾਤਾ ਤੇ ਥਰੀਕੇ ਗਏ। ਤੇ ਮੈਨੂੰ ਯਾਦ ਆ, ਦੇਵ ਦਾ ਪਹਿਲਾ ਫਿਕਰਾ ਇਹ ਸੀ, ਛਿੰਦੇ ਨੂੰ ਕਹਿੰਦਾ, ਮੈਨੂੰ ਪਤਾ ਸੀ ਹੁਣ ਤੂੰ ਇਹਨੂੰ ਫੜ ਕੇ ਲਿਆਵੇਂਗਾ। ਤੇ ਮੈਂ ਇਹਨੂੰ ਕਿਹਾ ਦੇਵ ਨੂੰ, ਜਿਵੇਂ ਨਾ ਤੈਨੂੰ ਪਹਿਲਾਂ ਕੋਈ ਕੰਮ ਕਿਹਾ ਨਾ ਬਾਅਦ ਵਿੱਚ, ਬਸ ਤੂੰ ਆਹ ਕੰਮ ਕਰ ਦੇ, ਕੈਰੀਅਰ ਦਾ ਸਵਾਲ ਆ, ਜ਼ਿੰਦਗੀ ਦਾ ਸਵਾਲ ਆ। ਤੇ ਉਹ ਅਖੀਰ ਤੇ ਅਸੀਂ ਉਹਨੂੰ ਮਨਾ ਲਿਆ ਤੇ ਉਹ ਸਕ੍ਰਿਪਟ ਉਹ ਛਿੰਦੇ ਕੋਲ ਚਲੀ ਗਈ। ਮਾਣਕ ਕਿਤੇ ਜਜ਼ਬਾਤੀ ਪਲਾਂ ਦੇ ਵਿੱਚ ਮੈਨੂੰ ਕਹਿੰਦਾ ਹੁੰਦਾ ਸੀ, ਤੂੰ ਮੇਰਾ ਜ਼ਿੰਦਗੀ 'ਚ ਇੱਕ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ। ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਮਾਣਕ ਸਾਹਿਬ, ਤੇਰਾ ਨੁਕਸਾਨ ਨਹੀਂ ਕੀਤਾ, ਅਸਲ ਵਿੱਚ ਇੱਕ ਮਿੱਤਰ ਦਾ ਫਾਇਦਾ ਕੀਤਾ ਸੀ।
ਅੱਜ ਇਹ ਜੋ ਮੇਲਾ ਲੱਗਿਆ ਹੋਇਆ ਸੁਰਿੰਦਰ ਛਿੰਦੇ ਨੂੰ ਯਾਦ ਕਰਨ ਦਾ, ਸੁਰਿੰਦਰ ਨੂੰ ਸ਼ਰਧਾਂਜਲੀ ਭੇਟ ਕਰਨ ਦਾ, ਇਹ ਉਹਨਾਂ ਲੋਕਾਂ ਦਾ ਮੇਲਾ ਹੈ ਜਿਹੜੇ ਸੰਗੀਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਸਮਝਦੇ ਨੇ ਵੀ ਕੋਈ ਬੰਦਾ ਆਪਣੀ ਜ਼ਿੰਦਗੀ 'ਚ ਕੋਈ ਐਸੀ ਕਮਾਈ ਕਰ ਗਿਆ ਜਿਹੜੀ ਬਹੁਤ ਦੇਰ ਤੱਕ, ਬਲਕਿ ਉਦੋਂ ਤੱਕ ਜਦ ਤੱਕ ਦੁਨੀਆ ਹੈਗੀ ਹੈ, ਜਦ ਤੱਕ ਪੰਜਾਬੀ ਬੋਲੀ ਹੈਗੀ ਹੈ, ਜਦ ਤੱਕ ਪੰਜਾਬੀ ਸੰਗੀਤ ਹੈਗਾ, ਜਦ ਤੱਕ ਪੰਜਾਬੀ ਸੱਭਿਆਚਾਰ ਹੈਗਾ, ਉਦੋਂ ਤੱਕ ਮਤਲਬ ਉਹ ਜਿਉਂਦਾ। ਐਸੀ ਉਹਦੀ ਪ੍ਰਾਪਤੀ ਸੁਰਿੰਦਰ ਛਿੰਦੇ ਦੀ ਸੀ। ਲੋਕ ਗਾਥਾਵਾਂ ਹੁੰਦੀਆਂ ਨੇ, ਮਿਰਜ਼ਾ ਸਾਹਿਬਾਂ, ਸੱਸੀ ਪੁੰਨੂ, ਹੀਰ ਰਾਂਝਾ, ਇਹ ਸਾਰੀਆਂ ਹੈਗੀਆਂ ਨੇ। ਕੁਝ ਲੋਕ ਗਾਥਾਵਾਂ ਇਲਾਕਾਈ ਲੋਕ ਕਥਾਵਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕ ਜਿਉਣਾ ਮੌੜ ਸੀ, ਉਹਨੂੰ ਇਲਾਕੇ ਦੇ ਲੋਕ ਜਾਣਦੇ ਸੀਗੇ, ਸੰਗਰੂਰ ਜ਼ਿਲ੍ਹੇ ਦਾ ਸੀਗਾ, ਉੱਥੋਂ ਦੇ ਲੋਕ ਜਾਣਦੇ ਸੀ। ਪਰ ਜਦੋਂ ਸੁਰਿੰਦਰ ਛਿੰਦੇ ਨੇ ਉਹਨੂੰ ਗਾਇਆ, ਉਹਨੂੰ ਸਾਰਾ ਪੰਜਾਬ ਹੀ ਨਹੀਂ ਬਲਕਿ ਪੰਜਾਬੀ ਜਿੱਥੇ ਜਿੱਥੇ ਵੀ ਵਸਦੇ ਨੇ, ਜਿਹੜੇ ਮੁਲਕਾਂ 'ਚ ਵਸਦੇ ਨੇ, ਉਹ ਵੀ ਜਾਣਨ ਲੱਗੇ। ਐਸੀ ਉਹਦੀ ਗਾਇਕੀ, ਐਸਾ ਉਹਨੇ ਇਸ ਤਰੀਕੇ ਨਾਲ ਉਹਨੂੰ ਤਿਆਰ ਕੀਤਾ ਜਿਵੇਂ ਹੁਣੇ ਹੁਣੇ ਸ਼ਮਸ਼ੇਰ ਸੰਧੂ ਜੀ ਦੱਸ ਕੇ ਗਏ ਨੇ।
ਸੁਰਿੰਦਰ ਛਿੰਦਾ ਜੀ ਦੇ ਨਾਲ ਮੇਰੀ ਕਾਫੀ ਨੇੜਤਾ ਰਹੀ, ਕਿਉਂਕਿ ਉਹਨਾਂ ਦਾ ਸੰਬੰਧ, ਉਹਨਾਂ ਦਾ ਜੱਦੀ ਪਿੰਡ ਇਹ ਆਲੀ ਖੁਰਦ ਪਿੰਡ ਸੀਗਾ, ਸਾਡੇ ਵਾਲਾ ਪਿੰਡ ਸੀ। ਮੇਰੇ ਪਿਤਾ ਜੀ ਦੇ ਨਾਲ ਉਹਨਾਂ ਦੇ ਬਹੁਤ ਵਧੀਆ ਸੰਬੰਧ ਰਹੇ, ਮੇਰੇ ਨਾਲ ਬਹੁਤ ਵਧੀਆ ਸੰਬੰਧ ਰਹੇ। ਉਹਨਾਂ ਦੇ ਬਜ਼ੁਰਗ ਕਾਫੀ ਸਮਾਂ ਪਹਿਲਾਂ ਬੇਸ਼ੱਕ ਪਿੰਡ ਛੱਡ ਕੇ ਜਾ ਚੁੱਕੇ ਸੀ, ਲੇਕਿਨ ਉਹ ਅਕਸਰ ਪਿੰਡ ਦੇ ਵਿੱਚ ਆਉਂਦੇ ਰਹਿੰਦੇ ਸੀ, ਆ ਕੇ ਪਿੰਡ ਵਾਸੀਆਂ ਨੂੰ ਸਾਨੂੰ ਮਿਲਦੇ ਰਹਿੰਦੇ ਸੀ। ਸੁਰਿੰਦਰ ਛਿੰਦਾ ਜੀ ਨੇ ਲੰਬਾ ਸਮਾਂ, ਤਕਰੀਬਨ 40-50 ਵਰ੍ਹੇ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ।
ਮੈਨੂੰ ਅੱਜ ਛਿੰਦਾ ਸਾਡੇ 'ਚ ਬੈਠਾ ਪ੍ਰਤੀਤ ਹੋ ਰਿਹਾ। ਪਿੱਛੇ ਜਿਹੇ ਇੱਕ ਮੇਰਾ ਗਾਣਾ ਹੋਇਆ ਸੀਗਾ ਕਿ ਕਹਿਣਾ ਕੁਝ ਹੋਰ ਨਾ, ਲਿਖੀਆਂ ਤੇ ਜ਼ੋਰ ਨਾ, ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ।
ਯਾਦਾਂ ਹਰ ਬੰਦਾ ਹੀ ਸੋਚਦਾ ਕਿ ਮੈਨੂੰ ਲੋਕ ਯਾਦ ਕਰਨ, ਪਰ ਕਲਾਕਾਰ ਦੇ ਹਿੱਸੇ ਇੱਕ ਐਸੀ ਗੱਲ ਆਈ ਹੈ ਕਿ ਜਿਹੜੇ ਰਿਕਾਰਡ ਜਿਹਨੂੰ ਅਸੀਂ ਕਹਿੰਦੇ ਹਾਂ ਨਾ, ਰਿਕਾਰਡ ਜਿਹਨੂੰ ਮੈਨੂੰ ਹੁਣ ਪਤਾ ਲੱਗਦਾ ਵੀ ਰਿਕਾਰਡ ਦਾ ਮਤਲਬ ਕੀ ਹੁੰਦਾ। ਉਹ ਆਵਾਜ਼, ਹੁਣ ਤਾਂ ਵੀਡੀਓ ਆ ਗਿਆ, ਸਾਡਾ ਜਿਸਮ ਵੀ ਤੇ ਬੋਲਦਾ ਫਿਰਦਾ ਨਜ਼ਰ ਆਉਂਦਾ। ਇਹ ਹਰ ਬੰਦੇ ਦੇ ਮਨ 'ਚ ਇੱਕ ਹਸਰਤ ਹੈ ਕਿ ਮੈਨੂੰ ਰੋਵਣ ਵਾਲੇ ਕੌਣ ਹੋਣ।
ਸ਼ਰਧਾਂਜਲੀ ਗੀਤ ਰਿਲੀਜ਼ ਕੀਤਾ, ਕੀ ਮਾਹੌਲ ਹੈ, ਕਿੱਦਾਂ ਦਾ ਤੁਹਾਨੂੰ ਸਾਰੇ ਇਕੱਠੇ ਹੋਏ, ਪੂਰਾ ਸੰਗੀਤ, ਪੂਰਾ ਫਿਲਮ ਜਗਤ ਹੀ ਆ ਗਿਆ।
ਪਹਿਲਾਂ ਤੇ ਬੜੀ ਮਿਹਰਬਾਨੀ ਸਭ ਦੀ, ਤਸ਼ਰੀਫ ਲਿਆਏ ਆਪਣੇ ਸੱਜਣ ਨੂੰ ਸ਼ਰਧਾਂਜਲੀ ਦੇਣ। ਗਾਣਾ ਰਿਲੀਜ਼ ਹੋਣਾ ਤਾਂ ਖੁਸ਼ੀ ਦਾ ਮਕਾਮ ਹੁੰਦਾ, ਲੇਕਿਨ ਅਸੀਂ ਤਾਂ ਬਹੁਤ ਹੀ ਸੋਗਮਈ ਹੋ ਗਏ ਹਾਂ ਕਿ ਸਾਲ ਗੁਜ਼ਰ ਗਿਆ ਛਿੰਦਾ ਭਾਜੀ ਨੂੰ ਗਿਆ। ਸੁਰਿੰਦਰ ਛਿੰਦਾ ਅਜ਼ੀਮ ਸ਼ਖਸੀਅਤ, ਅਜ਼ੀਮ ਸਿੰਗਰ, ਲੋਕ ਗਾਇਕ, ਫਿਲਮੀ ਗਾਇਕ, ਖੂਬਸੂਰਤ ਅਭਿਨੇਤਾ, ਖੂਬਸੂਰਤ ਇਨਸਾਨ, ਵਿਛੜਿਆ ਸਾਲ ਹੋ ਗਿਆ। ਬਹੁਤ ਵੱਡੇ ਲੋਕ ਆਏ ਉਹਨਾਂ ਨੂੰ ਸ਼ਰਧਾਂਜਲੀ ਦੇਣ। ਅਸੀਂ ਵੀ ਉਹਨਾਂ ਦੇ ਫੈਨ ਦੇ ਤੌਰ 'ਤੇ ਮੈਂ ਵੀ ਗਾਇਆ, ਉਹਨਾਂ ਨੂੰ ਟ੍ਰਿਬਿਊਟ ਕੀਤਾ।
ਹਾਂਜੀ, ਤੁਸੀਂ ਇਹ ਤਾਂ ਟ੍ਰਿਬਿਊਟ ਸੀਗਾ ਜੀ, ਤੁਹਾਡਾ ਕੋਈ ਹੋਰ ਵੀ ਅੱਗੇ ਸੰਗੀਤਕ ਰਸਤੇ ਦੇ ਉੱਪਰ ਚੱਲਣ ਦਾ ਮਨ ਹੈਗਾ ਇਸ ਤੋਂ ਬਾਅਦ?
ਦੇਖੋ, ਸਾਡੇ ਵੱਡਿਆਂ ਦਾ ਜਿਵੇਂ ਹੁਕਮ ਹੋਏਗਾ, ਸਦੀਕ ਸਾਹਿਬ, ਮੁਹੰਮਦ ਸਦੀਕ ਸਾਹਿਬ, ਜਿਹੜੇ ਸਾਡੇ ਹੁਣ ਸਾਰਿਆਂ ਦੇ, ਮੈਂ ਤਾਂ ਮੀਰੇ ਕਾਰਵਾ ਕਵਾਂਗਾ, ਇਹ ਜੋ ਹੁਕਮ ਕਰਨ, ਮਾਨ ਸਾਹਿਬ ਹੈ, ਮਾਨ ਮਰਾੜਾਂ ਵਾਲੇ, ਤੇ ਸਿਆਣਿਆਂ ਦੀ ਗੱਲ ਮੰਨ ਕੇ ਫੂਕ ਫੂਕ ਕੇ ਕਦਮ ਰੱਖਣਾ ਚਾਹੀਦਾ। ਤੇ ਐਕਚੁਅਲੀ ਅਸੀਂ ਐਵੇਂ ਡਾਇਵਰਟ ਜਿਹਾ ਹੋ ਗਿਆ, ਹੋਰ ਹੀ ਬੰਨੇ ਤੁਰ ਪਏ। ਸਾਡਾ ਕੰਮ ਤੇ ਇਹੋ ਹੀ ਹੈ, ਸਾਨੂੰ ਫੱਬਦਾ ਵੀ ਇਹੋ ਹੀ ਹੈ।
ਤਾਂ ਉਸੇ ਸਵਾਲ ਤੇ ਆਉਣਾ ਜੀ, ਰਾਜਨੀਤੀ ਸੌਖੀ ਲੱਗਦੀ? ਇੱਥੇ ਤਾਂ ਲੋਕ ਤੁਹਾਨੂੰ ਬੜੇ ਸ਼ਾਂਤ ਹੋ ਕੇ ਸੁਣਦੇ ਨੇ, ਉੱਥੇ ਤੁਹਾਨੂੰ ਸਵਾਲ ਵੀ ਸਹਿਣੇ ਪੈਂਦੇ ਆ ਲੋਕਾਂ ਦੇ।
ਹਾਂਜੀ, ਬਸ ਉਹ ਕਦੀ ਅਜ਼ਮਾਇਸ਼ ਹੀ ਹੈ ਜ਼ਿੰਦਗੀ, ਉਹ ਵੀ ਅਜ਼ਮਾਇਸ਼ ਹੈ। ਤੇ ਚਲੋ ਜੋ ਵੀ ਹੈ, ਮੈਂ ਅਕਸਰ ਕਹਿੰਦਾ ਡੈਸਟਨੀ, ਕੁਦਰਤ, ਤਕਦੀਰ।
ਹਾਂਜੀ
ਪਰ ਤੁਹਾਨੂੰ ਰਸਤਾ
ਛਿੰਦਾ ਹੋਰਾਂ ਦੇ ਨਾਲ ਜੁੜੀ ਹੋਈ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋਵੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਸੁਰਿੰਦਰ ਛਿੰਦਾ ਹੋਰਾਂ ਦੇ ਨਾਲ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋ ਔਰ ਅਹਿਸਾਸ ਕਿਵੇਂ ਦਾ ਹੈ,
ਮੈਂ ਚੰਡੀਗੜ੍ਹ ਹਾਂ, ਦੱਸੋ।
ਬਹੁਤ ਸਾਰੀਆਂ ਯਾਦਾਂ ਜੀ ਉਹਨਾਂ ਦੀਆਂ,
ਬਰਸੀ ਵੀ ਉਹਨਾਂ ਦੀ?
ਮੈਂ ਭਾਈ ਮੈਂ ਹੁਣੇ ਫੋਨ ਕਰਦਾ ਤੁਹਾਨੂੰ 10 ਮਿੰਟ ਬਾਅਦ।
ਇੰਨੀਆਂ ਯਾਦਾਂ। ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਜਿਸ ਤਰ੍ਹਾਂ ਦੀ ਆਵਾਜ਼ ਸੀ ਉਹਨਾਂ ਦੀ, ਫੋਰਸ ਵਾਲੀ ਆਵਾਜ਼, ਸ਼ਾਇਦ ਹੀ ਦੁਬਾਰਾ ਕਦੀ ਪੈਦਾ ਹੋਵੇ ਛਿੰਦਾ, ਔਰ ਵਰਸੇਟਾਈਲ ਆਰਟਿਸਟ ਸੀ।
ਮੈਂ ਹੁਣੇ ਹੀ ਕਰਦਾ ਤੁਹਾਨੂੰ, ਜਲਦੀ ਕਰਦਾ, ਛੇਤੀ ਕਰਦਾ।
ਯਾਦਾਂ ਤਾਂ ਬਹੁਤ ਹੈ, ਕਿਤੇ ਆਰਾਮ ਨਾਲ ਬੈਠ ਕੇ ਸ਼ੇਅਰ ਕਰਾਂਗੇ।
ਓਕੇ।
ਅੱਜ ਤਾਂ ਬਸ ਉਹ ਉਹਨਾਂ ਨੂੰ ਸਾਰੇ ਸ਼ਰਧਾਂਜਲੀ ਦੇਣ ਆਏ ਸੀ, ਟ੍ਰਿਬਿਊਟ ਕੀਤਾ ਗਾਣੇ ਦੀ ਸ਼ਕਲ ਵਿੱਚ, ਇਕੱਠੇ ਹੋਇਆ ਕਰਾਂਗੇ।
ਤੁਹਾਡੀ ਪਹਿਲੀ ਮੁਲਾਕਾਤ ਕਦੋਂ ਹੋਈ ਸੀ ਸੁਰਿੰਦਰ ਛਿੰਦਾ ਹੋਰਾਂ ਦੇ ਨਾਲ?
ਬਹੁਤ ਦੇਰੀ ਨਾ ਦੇਰ ਹੋ ਗਈ, ਖਾਸੀ ਦੇਰ ਹੋ ਗਈ। ਇੱਕ ਉਮਰ ਅਸੀਂ ਇਕੱਠੇ ਚੱਲੇ ਹਾਂ। ਮੇਰੇ ਤੋਂ ਵੈਸੇ ਉਹ ਬਹੁਤ ਸੀਨੀਅਰ ਸੀਗੇ, ਪਰ ਫਿਰ ਵੀ ਇੰਨੇ ਵੀ ਸੀਨੀਅਰ ਨਹੀਂ ਸੀਗੇ ਕਿ ਮੈਨੂੰ ਯਾਦ ਨਾ ਹੋਵੇ। ਜਵਾਨ ਹੀ ਲੱਗਦੇ ਸੀ, ਸਾਡੇ ਤੋਂ ਵੀ ਉਹ ਜਵਾਨ ਲੱਗਦੇ ਸੀ।